ਵੀ ਜਿਵੇਂ ਪਹਿਲਾਂ ਕਾਲੇ ਕਾਨੂੰਨਾਂ ਤੇ ਜਿੰਨੇ ਮਰਜ਼ੀ ਮਤਭੇਦ ਸੀ ਜਥੇਬੰਦੀਆਂ ਦੇ ਵਿੱਚ, ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਪਲੇਟਫਾਰਮ ਤੇ ਹੋ ਕੇ ਲੜੀਆਂ, ਘੱਟੋ ਘੱਟ ਸਾਂਝ ਤੇ ਲੜੀਆਂ, ਤੇ ਭਰਾਵੋ ਕਾਲੇ ਕਾਨੂੰਨ ਤੁਸੀਂ ਰੱਦ ਕਰਵਾ ਕੇ ਵਾਪਸ ਆਏ। ਹੁਣ ਵੀ ਜੇਕਰ ਇਕੱਠੀਆਂ ਹੋ ਕੇ ਲੜਦੀਆਂ ਜਥੇਬੰਦੀਆਂ ਤਾਂ ਭਰਾਵੋ ਜਿੱਤ ਦੀ ਜ਼ਿਆਦਾ ਆਸ ਸੀ। ਇਸ ਗੱਲ ਦਾ ਜੇ ਪਿੰਡ ਦੇ ਵਿੱਚ, ਪਿੰਡ ਦੇ ਵਿੱਚ, ਪਿੰਡ ਦਾ ਛੱਡੋ, ਜੇ ਘਰ ਦੇ ਵਿੱਚ ਵੀ ਤੁਸੀਂ ਦੋ ਭਰਾ ਵੱਖ-ਵੱਖ ਹੋ ਜਾਓ, ਤੁਹਾਡੀ ਬੋਲੀ ਵੱਖ-ਵੱਖ ਹੋ ਜੇ, ਆਪਸ ਵਿੱਚ ਹੀ ਲੜੋ ਤੁਸੀਂ, ਤਾਂ ਫਿਰ ਭਰਾਵੋ ਤੁਹਾਡਾ ਜਿਹੜਾ ਕੋਈ ਦੁਸ਼ਮਣ ਹੈ ਉਹਨੂੰ ਉਸ ਗੱਲ ਦਾ ਫਾਇਦਾ ਹੁੰਦਾ, ਉਹ ਤੁਹਾਡੀ ਉਹ ਲੜਾਈ ਦਾ ਫਾਇਦਾ ਉਠਾਉਂਦਾ। ਇਸ ਤਰ੍ਹਾਂ ਹੀ ਹੁਣ ਇਹ ਜਿਹੜੀਆਂ ਜਥੇਬੰਦੀਆਂ ਅਲੱਗ-ਅਲੱਗ ਹੋਈਆਂ ਨੇ ਤੇ ਅਲੱਗ-ਅਲੱਗ ਲੜ ਰਹੀਆਂ ਨੇ, ਇਹ ਕੀਤੀਆਂ ਕਿਹੜੀਆਂ ਨੇ? ਇਹ ਭਰਾਵੋ ਸਰਕਾਰ ਨੇ ਕੀਤੀਆਂ ਨੇ, ਭਾਜਪਾ ਸਰਕਾਰ ਦੀ ਚਾਲ ਆ ਇਹ। ਵੱਖ-ਵੱਖ ਆਪਾਂ ਨੂੰ ਕਰਕੇ ਸਰਕਾਰ ਨੇ ਜਿਹੜਾ ਆਪਦਾ ਮਨਸਾ ਉਹ ਪੂਰਾ ਕਰ ਰਹੀ ਹੈ ਸਰਕਾਰ। ਇਹਨਾਂ ਗੱਲਾਂ ਤੋਂ ਆਪਾਂ ਨੂੰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ। ਇੱਥੇ ਭਰਾਵੋ ਦੋ ਤਰ੍ਹਾਂ ਦੇ ਕਾਨੂੰਨ ਨੇ, ਇੱਕ ਤਕੜਿਆਂ ਵਾਸਤੇ ਤੇ ਕਾਰਪੋਰੇਟਾਂ ਵਾਸਤੇ ਕਾਨੂੰਨ ਉੱਥੇ ਹੋਰ ਨੇ, ਤੇ ਸਾਡੇ ਅਸੀਂ ਲੋਕਾਂ ਦੇ ਸਧਾਰਨ ਲੋਕ ਹਾਂ, ਸਾਡੇ ਵਾਸਤੇ ਕਾਨੂੰਨ ਉੱਥੇ ਹੋਰ ਨੇ। ਸਾਡੇ ਆਗੂਆਂ ਨੂੰ ਤਾਂ ਸੱਤ ਇਕਵੰਜਾ ਦੇ ਵਿੱਚ ਟਰਾਈਡੈਂਟ ਦੇ ਘੋਲ ਵੇਲੇ ਸੱਤ ਇਕਵੰਜਾ ਦੇ ਵਿੱਚ ਛੇ ਛੇ ਮਹੀਨੇ ਝੰਡਾ ਸਿੰਘ ਨੂੰ ਤੇ ਸੂਬਾ ਪ੍ਰਧਾਨ ਉਗਰਾਹਾਂ ਨੂੰ ਸੱਤ ਇਕਵੰਜਾ ਚ ਅੰਦਰ ਲਵਾਇਆ ਭਰਾਵੋ ਛੇ ਛੇ ਮਹੀਨੇ, ਜਦੋਂ ਕਿ ਥਾਣੇ ਵਾਲੀ ਜ਼ਮਾਨਤ ਲੈ ਲੈਂਦੇ ਆ ਸੱਤ ਇਕਵੰਜਾ 'ਚ। ਤੇ ਉਧਰ ਦੂਜੇ ਪਾਸੇ ਤਿੰਨ ਸੌ ਦੋ ਦੀ ਜ਼ਮਾਨਤ ਉਹਨਾਂ ਦੀ ਬਾਹਰ ਬਾਹਰ ਹੋ ਜਾਂਦੀ ਹੈ। ਤੇ ਫਿਰ ਕਾਨੂੰਨ ਭਰਾਵੋ ਸਾਰਿਆਂ ਵਾਸਤੇ, ਦੂਜੇ ਪਾਸੇ ਇਹ ਕਹਿੰਦੇ ਸਾਰਿਆਂ ਵਾਸਤੇ ਕਾਨੂੰਨ ਇੱਕ ਨੇ। ਫਿਰ ਤੁਸੀਂ ਦੱਸੋ ਵੀ ਦੋ ਕਾਨੂੰਨ ਇੱਕ ਨੇ ਕਿ ਦੋ ਨੇ? ਉਹਨਾਂ ਵਾਸਤੇ ਕਾਨੂੰਨ ਹੋਰ ਆ, ਤੁਹਾਡੇ ਵਾਸਤੇ ਹੋਰ ਆ। ਕਾਰਪੋਰੇਟ ਕਰਜ਼ਾ ਲੈਂਦਾ ਕਿਸੇ ਫੈਕਟਰੀ ਵਾਸਤੇ, ਉਹਨੂੰ ਡੈੱਡ ਲੋਨ ਕਹਿੰਦੇ ਆ। ਜਿਹੜਾ ਪਹਿਲਾਂ ਹੀ ਮਰਿਆ ਹੋਇਆ ਉਹ ਭਰਾਵੋ ਜਿਉਂਦਾ ਕਿੱਥੋਂ ਹੋ ਜੂ? ਤੁਸੀਂ ਮੱਝ ਤੇ ਕਰਜ਼ਾ ਲੈ ਲਿਆ, ਤੁਸੀਂ ਕੋਈ ਬੋਰ ਕਰਨਾ ਉਹਤੇ ਕਰਜ਼ਾ ਲੈ ਲਿਆ, ਪੰਜ ਚਾਰ ਲੱਖ ਦਾ ਕਰਜ਼ਾ ਲੈ ਲਿਆ, ਟਰੈਕਟਰ ਲੈ ਲਿਆ, ਜਾਂ ਹੁਣ ਤੁਸੀਂ ਦੋ ਤਿੰਨ ਕੁਰਕੀਆਂ ਰੋਕੀ ਜਾਂਦੇ ਆਪਾਂ ਘਰਾਂ ਤੇ ਕਰਜ਼ਾ ਲਿਆ, ਤੁਹਾਡਾ ਕਰਜ਼ਾ ਨਹੀਂ ਮਾਫ ਹੁੰਦਾ। ਇੱਥੋਂ ਤੱਕ ਕਿ ਪੰਦਰਾਂ ਪੰਦਰਾਂ ਜੇ ਵੀਹ ਲੱਖ ਰੁਪਈਆ ਕਰਜ਼ਾ ਲਿਆ ਤਾਂ ਵੀਹ ਵੀਹ ਲੱਖ ਰੁਪਈਆ ਵੀ ਭਰਿਆ ਪਿਆ ਤੇ ਵੀਹ ਵੀਹ ਲੱਖ ਰੁਪਈਆ ਹੋਰ ਬਣਾਈ।